ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਮੈਂ ਕਿਹਾ ਠੀਕ ਠਾਕ ਹੋਗੇ ਤੇ ਆ ਗਏ ਸੀਗੇ ਇੱਕ ਹੋਰ ਨਵਾਂ ਵਲੌਗ ਲੈ ਕੇ। ਤੇ ਚੋਬਰੋ ਸ਼ਾਮ ਦਾ ਟਾਈਮ ਆ ਤੇ ਬੱਚੇ ਬੱਚੇ ਡਾਏ ਆਪਾਂ ਜਿਹੜੇ ਉੱਡਦੇ ਆਪਣੇ ਦੋ। ਤੇ ਯਾਰ ਧੁੱਪ ਬਹੁਤ ਆ ਤੇ ਬੱਚੇ ਤੁਹਾਨੂੰ ਦਿਖਾਈਏ, ਇੱਥੇ ਉੱਡਦੇ ਪਏ ਆ। ਇੱਕ ਮਿੰਟ, ਇੱਕ ਆ ਬੈਠਾ ਆਪਣਾ, ਇੱਕ ਮਿੰਟ ਜੀ ਦਿਖਾ ਦਈਏ, ਇੱਥੇ ਆਊਗੇ। ਕਿਰ ਗਏ? ਇੱਕ ਮਿੰਟ ਜੀ, ਮਾੜੇ ਝਾਕ ਲਈਏ, ਵਾਕ ਲਈਏ। ਇੱਥੇ ਚੜੇ ਤੇ ਸੀਗੇ ਤਾਂ ਉਧਰ। ਓ ਯਾਰ ਬਾਈ, ਇੱਕ ਨਾ ਬਹੁਤ ਖਰਾਬ ਹੋ ਗਈ ਗੱਲ ਕਿ ਆਪਣਾ ਜਿਹੜਾ ਸੀਗਾ ਵੱਡਾ ਕਬੂਤਰ ਉਹ ਤਾਂ ਗਿਆ ਭੱਜ, ਤੇ ਬਾਕੀ ਉਹਦਾ ਪਤਾ ਸ਼ਤਾ ਨਹੀਂ ਲੱਗਾ ਯਾਰ ਕਿਧਰੇ ਗਿਆ। ਤੇ ਬੱਚੇ ਵੀ ਇੱਥੇ ਉੱਡਦੇ ਸੀਗੇ, ਹੁਣ ਪਤਾ ਨਹੀਂ ਕਿਧਰੇ ਚਲ ਗਏ। ਵੈਸੇ ਤਾਂ ਕਿਤੇ ਆ ਜੂਗੇ, ਬਾਕੀ ਤਾਂ ਵੀ ਝਾਕੀ ਵਾਕੀ ਤੇ ਮਾਰ ਲਈਏ। ਆ ਜਾਂਦੀ ਤੋਤਿਆਂ ਦੀ ਡਾਰ ਇੱਥੇ ਯਾਰ, ਕੀ ਆ ਚੱਕਰ ਹੈ। ਤੇ ਯਾਰ ਬੱਚੇ ਬੱਚੇ ਦੇਖਦੇ ਆ ਤੇ ਕਿੱਧਰ ਚਲ ਗਏ, ਫਿਰ ਬਾਅਦ ਵਿੱਚ ਮਿਲਦੇ ਚੋਬਰੋ। ਠੀਕ ਹੈ ਜੀ। ਆ ਉੱਡਦੇ ਹੀ ਵਾਹਵਾ ਚੜ ਗਏ ਤਾਂ, ਕਿਆ ਪਤਾ ਦੇਖਦੇ ਹੋਣ ਕਿਰ ਗਏ। ਹੁਣ ਇਹ ਇੱਥੇ ਸੀਗੇ, ਆ ਚੜਿਆ ਨੇ, ਰੰਗ ਰੁੰਗ ਤਾਂ ਲਾਇਆ ਨਹੀਂ, ਵਾਹਵਾ ਚੜ ਗਏ ਯਾਰ। ਇਹ ਆਓ, ਪਤਾ ਨਹੀਂ ਤੁਹਾਨੂੰ ਦੇਖਦੇ ਹੋਣਗੇ। ਨਹੀਂ ਯਾਰ, ਕੈਮਰੇ 'ਚ ਨਹੀਂ ਦੇਖਣੇ, ਕਿਉਂ ਯਾਰ ਵਾਹਵਾ ਚੜੇ ਤੇ ਫਿਰਦੇ ਆ ਤਾਂ ਇਸ ਕਰਕੇ ਕੈਮਰਾ ਬਲਰ ਹੀ ਹੋ ਗਿਆ ਯਾਰ। ਇਹਨੂੰ ਕੀ ਬਣ ਗਿਆ? ਝੋਟਿਆ ਸੈੱਟ ਹੋ ਫਿਰ। ਤੇ ਬੱਚੇ ਯਾਰ ਤਾਂ ਵਾਹਵਾ ਚੜ ਗਏ ਆ ਤੇ ਕੁੱਕ ਕਰੀਏ, ਪਤਾ ਨਹੀਂ ਹੁਣ ਕਿੱਥੇ ਜੇ ਆ। ਵਾਹਵਾ ਚੜੇ ਫਿਰਦੇ ਸੀਗੇ ਹੁਣੇ ਮੈਂ ਦੇਖੇ। ਵਾਹਿਗੁਰੂ ਜੀ ਬਾਏ ਯਾਰ। ਉਹ ਚੜੇ ਆ ਰੇ ਠੱਪੇ ਮੈਂ ਆ ਰੇ। ਨਹੀਂ, ਇਹਦੀ ਚਿੜੀਆਂ ਪਤਾ ਨਹੀਂ ਹੁਣ ਤੁਹਾਨੂੰ ਕੈਮਰੇ 'ਚ ਵੇਖਦੇ ਆ ਕਿ ਨਹੀਂ। ਤੇ ਬਾਕੀ ਯਾਰ ਚੜੇ ਫਿਰਦੇ ਆ ਤਾਂ, ਤੇ ਇਹਨਾਂ ਦਾ ਆਪਾਂ ਜੋੜਾ ਲਾਇਆ ਗਾ। ਹੁਣ ਉਹਦਾ ਪਤਾ ਨਹੀਂ ਯਾਰ, ਕੰਮ ਖਰਾਬ ਹੀ ਆ, ਘਰੇ ਆਊਗਾ ਨਾ ਆਊਗਾ। ਵੱਡਾ ਕਬੂਤਰ ਸੀਗਾ ਤੇ ਭੱਜ ਗਿਆ ਆਪਣਾ, ਪਤਾ ਹੀ ਆ ਤੁਹਾਨੂੰ ਧੌਣ ਵਾਲਾ ਆਪਣਾ ਜਿਹੜਾ ਜਿਹਦਾ ਉਹ ਮੌਜਾ ਬੱਚਾ ਹੈ, ਠੀਕ ਹੈ। ਓਏ ਆ ਕਬੂਤਰੀ ਉਹ ਇਹਦੇ ਨਾਲ ਜੋੜਾ ਲਾਤਾ, ਨਹੀਂ ਤੇ ਵੇਖਦੇ ਆ ਵੱਡਾ ਕਬੂਤਰ ਹੀ ਮੰਗਾ ਲਾਂਗੇ ਇਹਦਾ ਬੱਚਾ। ਠੀਕ ਹੈ, ਬਾਕੀ ਸੈੱਟ ਆ, ਓਕੇ ਰਿਪੋਰਟ ਹੈ। ਬੱਚੇ ਬੁੱਚੇ ਡਾਏ ਆ ਤੇ ਜਦੋਂ ਨੀਵੇਂ ਆਏ ਤੇ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਓਕੇ ਜੀ।
ਹਾਂਜੀ, ਤੇ ਬੱਚੇ ਥੋੜੇ ਨਾ ਨੀਵੇਂ ਹੋ ਗਏ ਤੇ ਇੱਥੇ ਉੱਡਦੇ ਪਏ ਆ, ਹਜੇ ਵੀ ਨਹੀਂ ਦਿਖੇ ਨਾ। ਆ ਆ ਗਏ, ਇਹ ਕਾਫੀ ਪਰ ਉੱਚੇ ਆ ਲੈ, ਮੀਨਿੰਗ ਕਿ ਕਿੱਥੇ ਗਏ ਯਾਰ? ਕੈਮਰੇ ਦੇ ਵਿੱਚ ਆ ਆਉਂਦੇ, ਆ ਵੇਖਦੇ ਹੋਣੇ ਆ ਰਹੇ। ਠੀਕ ਹੈ ਜੀ, ਦੇਖ ਲਿਆ ਤੇ ਬਾਕੀ ਸੈੱਟ ਆ, ਓਕੇ ਰਿਪੋਰਟ ਹੈ। ਤੇ ਆਪਾਂ ਵੀ ਲਾ ਕਰੀ ਜਾਂਦੇ ਸੈਟਿੰਗ ਵੈਟਿੰਗ ਮਾੜੀ ਜਿਹੀ। ਤੇ ਆ ਆ ਗਏ ਗੇੜਾ ਦੇ ਕੇ ਆ ਗਏ, ਵੇਖ ਕੇ ਹੋਣੇ। ਆ ਰਿਹਾ ਇੱਕ, ਆ ਰਹੇ ਦੋਵੇਂ ਆ ਰਹੇ, ਇੱਥੋਂ ਹੀ ਮੁੜ ਕੇ ਆ ਜਾਂਦੇ। ਠੀਕ ਹੈ ਜੀ, ਤੇ ਬਾਕੀ ਬੱਚੇ ਬੱਚੇ ਦੇਖਦੇ ਆ ਜਦੋਂ ਆ ਗਏ, ਜਦੋਂ ਹੋਰ ਬਹਿਣੇ ਲੱਗੇ ਤੇ ਫਿਰ ਆਪਾਂ ਕਰ ਲਾਂਗੇ ਸੈਟਿੰਗ। ਮੀਨਿੰਗ ਕਿ ਹੁਣ ਤੇ ਥੋੜੇ ਬਾਹਲੇ ਵਾਹਵਾ ਨੀਵੇਂ ਹੋ ਕੇ ਆ ਗਏ, ਆ ਗਏ, ਨੀਵੇਂ ਹੀ ਹੋ ਗਏ। ਤੇ ਬਸ ਹੁਣ ਕਰਦੇ ਆ ਹੁਣ ਥੋੜਾ ਮੋਟਾ ਸੈੱਟ। ਆ ਗਏ, ਆ ਗਏ, ਬਸ ਬਹਿ ਚੱਲੇ, ਕਿਉਂ ਗਰਮੀ ਵੀ ਬਹੁਤ ਹੈ, ਹਾਈ ਟੈਂਪਰੇਚਰ ਆ, ਇਸ ਕਰਕੇ ਆ ਦੇਖ ਲਓ ਜਮਾਂ ਨੀਵੇਂ ਹੋ ਗਏ ਆ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ। ਠੀਕ ਹੈ ਜੀ, ਤੇ ਬਾਕੀ ਬੱਚੇ ਬਿਠਾ ਲਈਏ ਤੇ ਫਿਰ ਕਰਦੇ ਆ ਜੀ। ਠੀਕ ਹੈ ਜੀ, ਓਕੇ ਜੀ। ਮੈਨੂੰ ਕਿ ਆ ਆਂਦੇ ਆਪਣੇ ਬੱਚੇ ਚੋਬਰ ਆ ਗਏ ਜੀ, ਆ ਗਏ ਮੌਜੇ, ਸੋਹਣੇ ਬੱਚੇ ਆ ਗਏ ਸੋਹਣੇ। ਤੇ ਇੱਕ ਉਧਰੋਂ ਕਿਸੇ ਮੁੰਡੇ ਨੇ ਉਡਾਇਆ ਹੋਇਆ, ਕਬੂਤਰੀ ਉਡਾਈ ਆ ਸ਼ਾਇਦ, ਆਹ ਇੱਥੇ ਉੱਡਦੀ ਆ। ਚਲੋ ਉੱਡਣ ਦੋ ਉਹਦੀ ਵੀ, ਆਪਾਂ ਬੱਚੇ ਬੁੱਚੇ ਬਿਠਾ ਲਈਏ ਆਪਣੇ ਤਾਂ, ਕਿਉਂ ਗਰਮੀ ਹੋ ਗਈ ਆ, ਆਪਾਂ ਹੋਰ ਕੇ ਪਾਸੇ ਨਾ ਬਹਿ ਜਾਣ। ਠੀਕ ਹੈ ਜੀ। ਜੀ ਮੈਂ ਕਿਹਾ ਤੁਹਾਨੂੰ ਵੀਡੀਓ ਵਿਖਾ ਦਈਏ ਬਣਾ ਕੇ। ਆਇਆ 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 ਆਇਆ। ਯਾਨੀ ਕਿ ਬਾਬਾ ਇਹ ਚੱਲੇ ਇੱਕ ਦੋ ਗੇੜੇ ਦਊਗੇ। ਆਇਆ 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 ਆਇਆ। ਵਾਹ, ਉਹ ਵੀ ਦੇਖ ਲਓ ਚਸਕਾ ਚੜਿਆ ਫਿਰਦਾ ਉਹਨੂੰ ਵੀ। ਆਇਆ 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 ਆਇਆ। ਉੱਡਣ ਦਾ ਚਸਕਾ ਗਾ ਤੇ ਕਿਉਂ ਹਜੇ ਬੱਚਾ ਉੱਡ ਨਹੀਂ ਸਕਦਾ। ਆਇਆ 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 ਆਇਆ। ਬਾ ਡਿੱਗਦੇ ਫਿਰਦੇ ਆ, ਬਾਬਾ ਜੂਗੇ ਹੁਣ। ਆਇਆ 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 ਆਇਆ। ਮੇਰਾ ਤਾਂ ਛਤਰੀ ਚੱਕ ਲਈਏ। ਬਾਕੀ ਮੈਂ ਇੱਥੇ ਦੇਖਦਾ, ਫੋਨ ਜਿਹਾ ਆ ਗਿਆ ਸੈੱਟ, ਪਤਾ ਨਹੀਂ ਹੁਣ ਵੀਡੀਓ ਬਣਦੀ ਹੈ ਕਿ ਨਹੀਂ, ਬਾਕੀ ਆਪਾਂ ਦੇਖਦੇ ਹਾਂ। ਆਇਆ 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 ਆਏ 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 ਆਏ। ਬਾਕੀ ਤੇ ਬਿਠਾ ਲਈਏ। ਆਏ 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 ਆਏ। ਹਾਂਜੀ, ਤੇ ਬਾਕੀ ਬੱਚੇ ਬੱਚੇ ਬਿਠਾ ਲਈਏ ਤੇ ਫਿਰ ਮਿਲਦੇ ਆ। ਠੀਕ ਹੈ ਜੀ। ਤੇ ਬੱਚੇ ਬਿਠਾ ਲਏ ਆਪਾਂ, ਬਹਿ ਗਏ ਸੀਗੇ, ਹੁਣੇ ਆ ਕੇ ਬੈਠੇ ਆ। ਤੇ ਮੀਨਿੰਗ ਕੀ ਟਾਈਮ ਕੀ ਹੋ ਗਿਆ? ਤੇ ਪੰਜ ਸਤਾਰਾਂ ਤੇ ਛੱਡੇ ਸੀਗੇ ਤੇ ਛੇ ਵੱਜ ਗਏ ਆ ਤੇ ਬੱਚੇ ਹੁਣ ਆ ਕੇ ਬੈਠੇ ਆ ਪੰਜ ਸਤਾਰਾਂ ਤੇ। ਠੀਕ ਹੈ ਜੀ, ਮੀਨਿੰਗ ਕਿ ਪੌਣਾ ਕੁ ਘੰਟਾ ਉੱਡੇ ਆ, ਪੌਣਾ ਘੰਟਾ ਹੀ ਹੁੰਦਾ, ਹਾਂ ਪੌਣਾ ਘੰਟਾ ਹੀ ਉੱਡੇ ਆ। ਤੇ ਸੈੱਟ ਆ, ਤੇ ਬੱਚੇ ਬੱਚੇ ਲਾਈਏ ਹੁਣ ਤੇ ਕਰਦੇ ਆ ਸੈੱਟ ਸੈੱਟ। ਠੀਕ ਹੈ, ਤੇ ਇੱਕ ਮਿੰਟ, ਬੱਚੇ ਹੁਣੇ ਆ ਕੇ ਬੈਠੇ ਸੀਗੇ ਤੇ ਮੈਂ ਮਾੜਾ ਜਿਹਾ ਬੱਚੇ ਹੁਣ ਉਤਾਰ ਲਾਂ। ਓਕੇ ਜੀ, ਹਾਂਜੀ, ਓਕੇ ਰਿਪੋਰਟ ਹੈ। ਤੇ ਦੇਖ ਲਓ ਸੈੱਟ ਆ ਬੱਚੇ, ਠੀਕ ਹੈ। ਤੇ ਇਹਨਾਂ ਡੰਡਾ ਆ ਨਾ, ਮੇਰੇ ਤੋਂ ਮਾੜਾ ਜਿਹਾ ਗਲਤੀ ਨਾਲ ਲਿੱਥ ਗਿਆ ਸੀਗਾ ਤੇ ਲਾ ਦਈਏ। ਯਾਰ ਇਹ ਬੜਾ ਕੰਮ ਔਖਾ, ਤੇ ਇੱਕ ਵਾਰੀ ਲਾ ਲੂ ਦਈਏ, ਫਿਰ ਮਿਲਦੇ ਆ ਜੀ। ਜੀ ਓਕੇ ਰਿਪੋਰਟ ਕਰਤੀ ਤੇ ਹੁਣ ਪਾਣੀ ਧਰਤੀ ਇਹਨਾਂ ਨੂੰ, ਠੰਡਾ ਠੰਡਾ ਪੀ ਲੂਗੇ ਜੋ ਕਿ। ਤੇ ਯਾਰ ਬਹੁਤ ਮਾੜਾ ਹੋਇਆ, ਆਪਣਾ ਕਬੂਤਰ ਵੱਡਾ ਭੱਜਿਆ, ਵੇਖ ਲਓ। ਹੁਣ ਕੰਮ ਮੁਸ਼ਕਿਲ ਆ, ਕਬੂਤਰੀ ਤੋਂ ਪਤਾ ਨਹੀਂ ਬੱਚਾ ਜਿਹੜਾ ਇੱਕ ਨਿਕਲਣਾ ਪਾਲੂਗੀ ਕਿ ਨਹੀਂ ਪਾਲੂਗੀ, ਹੁਣ ਉਹਦੇ ਹੱਥ 'ਚ ਹੈ, ਕਿਉਂਕਿ ਬੱਚਾ ਵੀ ਬਣਿਆ ਪਿਆ ਹੈ ਸ਼ਾਇਦ, ਤੇ ਇੱਕ ਦੋ ਦਿਨਾਂ ਤੇ ਹੀ ਨਿਕਲ ਜੂਗਾ ਉਹ ਵੀ। ਠੀਕ ਹੈ ਜੀ, ਤੇ ਦਾਣਾ ਪਾਣੀ ਧਰਦੇ ਆ ਹੁਣ।
ਠੀਕ ਹੈ ਜੀ, ਪਾਣੀ ਧਰ ਕੇ ਤੇ ਦਾਣੇ ਪਾ ਦਾਂ, ਫਿਰ ਮਿਲਦਾ। ਠੀਕ ਹੈ ਜੀ। ਹਾਂਜੀ, ਧਰਤੇ ਦਾਣੇ ਤੇ ਪਾਣੀ ਵੀ ਧਰਤਾ ਤੇ ਹੁਣ ਸੈੱਟ ਆ ਯਾਰ। ਤੇ ਯਾਰ ਬਹੁਤ ਮਾੜਾ ਹੋਇਆ ਤੇ ਹੁਣ ਮੈਂ ਕੀ ਵੀ ਕਰ ਸਕਦਾ, ਮੈਨੂੰ ਤਾਂ ਵਿਖਿਆ ਵੀ ਨੀਗਾ। ਕੱਲ੍ਹ ਦਿਖਿਆ ਸੀਗਾ, ਪਰਸੋਂ ਟੱਪਿਆ, ਪਰਸੋਂ ਭੱਜਿਆ ਸੀਗਾ। ਤੇ ਯਾਰ ਮੈਂ ਨਾ ਇੱਥੇ ਬੈਠਾ ਸੀਗਾ ਕੁਰਸੀ ਤੇ, ਮੈਂ ਖੰਭ ਚੈੱਕ ਕਰਦਾ ਪਿਆ, ਮੈਂ ਖੁੱਡੇ 'ਚ ਛੱਡਣ ਛੱਡਿਆ ਤੇ ਉਹ ਇੱਕੋ ਦਮ ਹੀ ਨਿਕਲ ਗਿਆ। ਪਤਾ ਨਹੀਂ ਉਹ ਡਰ ਡੁਰ ਗਿਆ ਸੀ ਤਾਂ ਭੱਜ ਗਿਆ ਹਨਾ। ਕਿਉਂ ਮੇਰੇ ਤੋਂ ਮੈਂ ਜਦੋਂ ਵਿੱਚ ਬੈਠਾ ਸੀਗਾ ਤੇ ਮੇਰੇ ਨਾ ਜੋ ਖੁੱਡੇ ਛੱਡਣ ਲੱਗਾ ਤੇ ਉਹ ਪਤਾ ਨਹੀਂ ਉਹਨੂੰ ਡਰ ਡੁਰ ਗਿਆ ਤੇ ਤਾਂ ਉਹ ਭੱਜ ਗਿਆ। ਠੀਕ ਹੈ, ਤੇ ਸੈੱਟ ਓਕੇ ਰਿਪੋਰਟ ਆਏ, ਦਾਣਾ ਪਾਣੀ ਧਰਤਾ ਤੇ ਹੁਣ ਡੇਲੀ ਵਲੋਗ ਪਾਇਆ ਕਰਾਂਗੇ। ਤੇ ਸਾਰੇ ਵੀਰ ਭਰਾ ਦੱਬ ਕੇ ਆਪਣੇ ਚੈਨਲ ਨੂੰ ਸਪੋਰਟ ਕਰੋ। ਠੀਕ ਆ ਜੀ, ਤੇ ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਠੀਕ ਆ ਜੀ।